ਲਓ ਜੀ, ਸਾਡੇ ਵਿਚਕਾਰ kabaddi ਦੇ ਵੱਡੇ ਸਟਾਰ ਸਾਡਾ ਬਿੱਲੀ ਬਾਈ ਲੱਲੀਆਂ ਵਾਲਾ ਤੇ ਨਾਲ ਜਗਦੀਸ਼ ਬਾਈ। ਜਗਦੀਸ਼ ਬਾਈ, ਇੱਕ ਗੱਲ ਦੱਸਿਓ, kabaddi ਵਿੱਚ ਦਾ ਸਵਾਦ ਵੱਖਰਾ ਹੀ ਆ। ਤੁਸੀਂ kabaddi ਖੇਡਦੇ ਹੋ, ਵੱਡੇ ਟਰੈਕਟਰ ਵੀ ਜਿੱਤੇ ਆ, ਮੋਟਰਸਾਈਕਲ ਬਹੁਤ ਵੱਡੇ kabaddi ਵਿੱਚ ਆ ਚੁੱਕੇ ਆ ਤੇ cricket ਦਾ ਮੈਚ ਦੇਖਣ ਵਾਸਤੇ ਆਏ ਹੋ। ਸਵਾਦ ਦੇ ਵਿੱਚ ਕੀ ਫਰਕ ਲੱਗਿਆ kabaddi ਦੇ ਵਿੱਚ?
kabaddi 'ਚ ਸਵਾਦ ਲੋਕੀ ਲੈਂਦੇ ਆ ਸਾਡੇ ਤੇ, ਅਸੀਂ cricket ਦਾ ਸਵਾਦ ਅੱਜ ਲੈਣ
ਅੱਜ ਲੈ ਰਹੇ ਆ। ਲੱਲੀ ਬਾਈ, ਤੁਹਾਡੇ ਲਈ ਦੋ ਸ਼ਬਦ।
ਫਾਈਨਲ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਮੇਰੇ ਵੀਰੋ ਸ਼ੁਰੂ ਹੋਣ ਜਾ ਰਿਹਾ। ਇੱਕ ਪਾਸੇ ਮੁੰਡੇ ਕਹਿੰਦੇ
ਤੇ ਸਰਪੰਚ ਸਾਹਿਬ ਦੇ ਮਿਹਨਤ, ਸਰਪੰਚ ਸਾਹਿਬ ਦੀ ਬਦੌਲਤ ਵੱਡਾ ਮੇਲਾ ਖੇਡਿਆ ਜਾ ਰਿਹਾ ਔਰ ਪ੍ਰਬੰਧਾਂ ਲੈ ਕੇ ਦੋ ਸ਼ਬਦ।
ਜ਼ਿਲ੍ਹੇ ਹੁਸ਼ਿਆਰਪੁਰ ਦੀ ਮੇਰੇ ਵੀਰੋ ਕਹਿੰਦੇ ਸਹਾਇਪੁਰ ਦੀ ਟੀਮ ਆ।
ਧੰਨਵਾਦ, thank you. ਤੇ ਤੁਹਾਡਾ ਤਾਂ ਆਪਣਾ ਕੱਪ ਆ, ਤੁਸੀਂ ਤਾਂ ਕਹੋਗੇ ਸਭ ਤੋਂ ਵਧੀਆ ਚੀਜ਼ ਆ, ਪਰ ਸਭ ਤੋਂ ਵਧੀਆ ਚੀਜ਼ ਕੀ ਲੱਗੀ?
ਨਿਆਣੇ ਖੇਡਦੇ ਨਵੇਂ ਸਾਡੇ ਪਿੰਡ ਦੇ, ਮੈਂ ਬਹੁਤ ਘੱਟ ਵਿਚਰਦਾ ਨਿਆਣਿਆਂ ਵਿੱਚ, ਪਰ ਅੱਜ ਦੇਖ ਕੇ ਖੇਡਦੇ ਬਹੁਤ ਖੁਸ਼ੀ ਹੋਈ ਆ।
ਜਿੰਨੇ ਵੀ ਐਨਆਰਆਈ ਜਿੰਨੇ ਵੀ ਪਿੰਡ ਵਾਸੀ
ਬਹੁਤ ਵਧੀਆ ਸਾਡੇ ਪਿੰਡ ਦੇ cricket ਦੇ ਪਲੇਅਰ ਆ।
thank you.
ਮੇਰੇ ਵੀਰੋ ਕੱਪ ਦੇ ਨਾਲ
ਸਾਡੇ ਜੀ, ਸਾਡੇ ਪੂਰੀ ਪ੍ਰਬੰਧਕ ਕਮੇਟੀ ਬੈਠੀ ਆ, ਭਰਾ ਸਾਡੇ ਸਰਪੰਚ ਸਾਹਿਬ, ਨਾਲ ਜੀਤਾ ਬਾਈ ਪ੍ਰਧਾਨ ਸਾਹਿਬ ਔਰ ਨਾਲ ਹੀ ਸਾਡੇ ਬਾਈ ਆਪਣੇ ਭਰਾ ਸਾਡੇ
ਮੇਰੇ ਵੀਰੋ
ਦੋ ਸ਼ਬਦ ਮੇਲੇ ਲਈ। ਹਾਂਜੀ, ਦੋ ਸ਼ਬਦ ਮੇਲੇ ਲਈ।
ਮੇਲੇ ਲਈ ਬਹੁਤ ਵਧੀਆ ਆਨੰਦ ਆ ਰਿਹਾ ਜੀ ਤੇ ਸਾਡੇ ਸਰਪੰਚ ਸਾਹਿਬ ਨੂੰ ਵਧਾਈਆਂ ਜੀ, ਮੇਲਾ ਅੱਜ ਸਿਖਰਾਂ ਤੇ ਪਹੁੰਚ ਗਿਆ।
ਪੂਰਾ।
ਬਹੁਤ ਧੰਨਵਾਦ
ਤੇ ਦੇਖੋ ਸ਼ਾਮ ਨੂੰ ਕੀ ਬਣਦਾ ਜੀ।
ਸਰਪੰਚ ਸਾਹਿਬ, ਦੋ ਸ਼ਬਦ।
ਬੜਾ ਤਕੜਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ।
ਸਾਰੇ ਭਰਾਵਾਂ ਦੇ ਸਹਿਯੋਗ ਨਾਲ ਮੇਲਾ ਸਫਲ ਆ ਜੀ।
ਦੋਨੋਂ ਟੀਮਾਂ ਦੇ ਵਿਚਕਾਰ ਇੱਕ ਵੱਡਾ ਮੈਚ ਹੈ।
ਤੇ ਸਾਡੇ ਵੱਡੇ ਭਾਜੀ ਹੁਣੀ, ਦੀਸ਼ੇ ਭਾਜੀ ਹੁਣੀ, ਬਿੱਲੀ ਭਰਾ, ਸੋਢੀ ਭੱਟੀ, ਜੀਤੇ ਹੁਣੀ, ਸਾਰੇ ਭਰਾਵਾਂ ਦਾ ਸਹਿਯੋਗ ਹੈ ਜੀ ਇਸ ਮੇਲੇ ਨੂੰ ਸਫਲ ਕਰਾਉਣ ਦੇ ਵਿੱਚ।
ਅੱਜ ਦੇ ਦਿਨ ਦਾ ਕਹਿੰਦੇ ਦੂਸਰਾ ਕੁਆਟਰ ਫਾਈਨਲ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ।
ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ।
Thank you, thank